ਚੀਮੇ, ਇਹ ਜ਼ਮੀਨ ਬਹੁਤ ਕੰਮ ਦੀ ਹੈ, ਇਹਦਾ ਕੱਲਾ ਵਿੱਕੀ ਚਾਹਲ ਹੀ ਹੈ। ਆਪਾਂ ਇਹਨੂੰ ਅੱਜ ਰਾਤ ਨੂੰ ਆਪਾਂ ਮਾਰ ਕੇ ਦੱਬ ਦਿੰਨੇ ਆ, ਫਿਰ ਆਪਾਂ ਜ਼ਮੀਨ ਦੇ ਆਪਾਂ ਮਾਲਕ ਹੋ ਜਾਂਗੇ।
ਬਾਈ, ਗੱਲ ਤੇਰੀ ਪੂਰੀ ਠੀਕ ਆ।
ਅੱਜ ਵਿੱਕੀ ਦੀ ਵਾਰੀ ਆ ਮੋਟਰ ਦੀ, ਅੱਜ ਉੱਥੇ ਉਹਦਾ ਮੱਕੂ ਬੰਨ੍ਹਦੇ ਆ। ਚਲੋ ਆ ਮਿਲਾਓ ਹੱਥ।
ਜਾ ਓ ਟਿੰਡੀ, ਦੇਖ ਕੇ ਆ ਚਾਹਲ ਕੀ ਕਰ ਰਿਹਾ।
ਓ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ।
ਉਹ ਕੱਲਾ ਹੀ ਆ, ਉਹ ਗਾਣੇ ਸੁਣਨ ਲੱਗਾ ਹੋਇਆ।
ਅੱਛਾ, ਕੋਈ ਨਹੀਂ, ਆਪਾਂ ਇਹਦੇ ਸੌਣ ਦਾ ਇੰਤਜ਼ਾਰ ਕਰਦੇ ਹਾਂ।
ਹਾਂ ਬਾਈ, ਠੀਕ ਆ।
ਠੀਕ ਆ ਬਾਈ।
ਜਾ ਦੇਖ ਕੇ ਆ, ਸੌਂ ਗਿਆ ਕਿ ਨਹੀਂ।
ਉਹ ਚਲੋ ਓਏ, ਉਹ ਸੋ ਗਿਆ। ਤੂੰ ਜਾ ਕੇ ਸਿੱਧਾ ਸਾਹਿਬ ਗੁਲਾਮਾਂ ਫੜ ਲਈ, ਤੂੰ ਜਾ ਕੇ ਲੱਕੀ ਲੱਤਾਂ ਫੜ ਲਈ, ਤੂੰ ਬੁੱਟੇ ਜਾ ਕੇ ਉਹਦੀ ਛਾਤੀ ਤੇ ਬਹਿ ਜੀ।
ਠੀਕ ਆ ਬਾਈ।
ਤੁਸੀਂ ਦੋਨੇ ਜਾ ਕੇ ਬਾਹਾਂ ਫੜ ਲਿਓ, ਠੀਕ ਆ?
ਹਾਂਜੀ। ਹੋਇਓ ਸੈੱਟ ਜਿਹਨੇ ਹੋਣਾ ਆਪਣਾ, ਫਿਰ ਇਹਦਾ ਕੰਮ ਕਰਦੇ ਆ ਓਏ।
ਦਾਰੂ ਦੂਰੂ ਪੀ ਲਓ, ਪੈਗ ਪੁੱਗ ਲਾਓ, ਸੈੱਟ ਨਹੀਂ ਹੋਣਾ, ਚਲੋ।
ਗਾਰੀ ਓਏ, ਚੱਕ ਕੇ ਲੈ ਗਿਆ ਬੋਤਲ।
ਹੁਣੇ ਹੀ ਆਨਾ ਬਾਈ। ਗਲਾਸ ਫੜ। ਆ ਪਾਣੀ ਪਾ ਓਏ।
ਪਾਣੀ ਬਾਈ ਆ ਲਾ।
ਸਾਰੇ ਦਾ ਕੰਮ ਕਰਦਾ, ਠੀਕ ਆ ਵੀਰੇ? ਡਰਨਾ ਨਹੀਂ ਕਿਸੇ ਨੇ। ਓਏ।
ਹਾਂ ਬਾਈ, ਤੂੰ ਜਾ ਕੇ ਉਹਦਾ ਗਲ ਫੜਨਾ ਪਹਿਲਾਂ। ਤੂੰ ਚੱਲ ਲੱਕੀ, ਤੂੰ ਜਾ ਕੇ ਲੱਤਾਂ ਫੜਨੀਆਂ, ਉਸ ਤੋਂ ਬਾਅਦ ਤੂੰ, ਉਸ ਤੋਂ ਬਾਅਦ ਤੂੰ।
ਬਾਈ, ਗਲ ਫੜਨ ਦੀ ਡਿਊਟੀ ਕਿਸੇ ਹੋਰ ਦੀ ਲਾਓ ਪਹਿਲਾਂ, ਮੈਂ ਨਹੀਂ ਜਾਣਾ।
ਬਾਈ, ਕੀ ਗੱਲ ਹੋ ਗਈ?
ਯਾਰ, ਮੇਰੀ ਮਾੜੀ ਲੱਤ ਦੁਖਦੀ ਆ, ਮੈਂ ਤਾਂ ਕਹਿੰਦਾ ਕਿਸੇ ਹੋਰ ਦੀ ਡਿਊਟੀ ਲਾ ਦੇ ਯਾਰ।
ਅਰੇ ਚੱਲ, ਤੂੰ ਪਹਿਲਾਂ ਉਹਦਾ ਗਲ ਫੜੀ।
ਯਾਰ, ਮੈਨੂੰ ਕੀ ਲੋੜ ਆ ਯਾਰ, ਬੂਟਾ ਮੇਰੇ ਤੋਂ ਤਗੜਾ, ਉਹਨੂੰ ਭੇਜੋ।
ਸ਼ੇਰਾ, ਇਹ ਕੰਮ ਦੀ ਸ਼ੁਰੂਆਤ ਪਹਿਲਾਂ ਤੂੰ ਕਰ।
ਮੇਰੇ ਨਾਲੋਂ ਬਾਈ ਟਿੰਡੀ ਨੇ ਤਾਂ ਟੁੰਡੇ ਨੂੰ ਭੇਜ ਦੇ, ਉਹ ਸ਼ੁਰੂਆਤ ਕਰ ਦਿੰਦੇ ਨੇ ਗੱਲ।
ਯਾਰ ਇਹਨੂੰ ਭੇਜ ਦੇ, ਯਾਰ ਇਹਨੂੰ ਭੇਜ ਦੇ।
ਇਹਨੂੰ ਭੇਜ ਦੋ ਪਹਿਲਾਂ।
ਤੂੰ ਚੱਲ, ਤੂੰ ਚਲਾ, ਇਹਨੂੰ ਭੇਜ ਦੇ, ਤੁਸੀਂ ਜਾਓ।
ਇਹਨੂੰ ਭੇਜ ਦੇ, ਦੋਨੋਂ ਤਗੜੇ ਨੇ ਆਪਾਂ ਨਾਲੋਂ।
ਤੂੰ ਸਾਤੋਂ ਇੰਨਾ ਤਗੜਾ।
ਚਲੋ ਯਾਰ, ਸਾਰੀਆਂ ਗੱਲਾਂ ਛੱਡੋ। ਬਾਈ ਚੀਮੇ, ਤੂੰ ਹੀ ਚੱਲੀਏ ਪਹਿਲਾਂ।
ਪਿਛਲੀ ਵਾਰ ਯਾਦ ਹੈ, ਗੋਰੇ ਹੋਣੀਂ ਕਿਵੇਂ ਕੁੱਟ-ਕੁੱਟ ਕੇ ਖੇਤਾਂ 'ਚ ਭਜਾਏ ਸੀ?
ਹਾਂ ਬਾਈ, ਭਜਾਏ ਸੀ, ਦੇਖੇ ਸੀ ਆਪਾਂ, ਉਹ ਭੱਜੇ ਸੀ ਆਪਾਂ ਵੀ ਵੀਰੇ। ਲਿਆਓ ਚਲੀਏ।
ਸੁਣ ਲਓ, ਜੇ ਅੱਜ ਉਹ ਬਚ ਗਿਆ, ਉਹਨੇ ਆਪਾਂ ਨੂੰ ਨਹੀਂ ਭੱਜਣ ਦੇਣਾ।
ਨਾਲੇ ਵੀਰੇ, ਕਿਸੇ ਨੇ ਬਚਣਾ ਵੀ ਨਹੀਂ।
ਹਾਂ।
ਡਰਨਾ ਨਹੀਂ, ਠੀਕ ਹੈ ਕਿਸੇ ਨੇ? ਕਿਆ ਹੋਇਆ?
ਚਲੋ ਬਾਈ, ਘੇਰਾ ਪਾ ਲਓ।
ਉਹ ਤੁਸੀਂ ਕਿੱਧਰ ਤੁਰੇ ਫਿਰਦੇ ਹੋ ਓਏ?
ਉਹ ਨਹੀਂ ਨਹੀਂ ਬਾਈ, ਉਹ ਖੇਤ।
ਹਾਂ ਹਾਂ, ਕੀ ਹੋ ਗਿਆ?
ਖੇਤਾਂ 'ਚ ਡੰਗਰ ਵੜ ਗਏ ਸੀ।
ਅੱਛਾ ਅੱਛਾ, ਚਲੋ ਕੋਈ ਨਹੀਂ, ਪਿਆ ਲਓ।
ਹੋਰ ਬਾਈ ਜੀ, ਠੀਕ ਹੋ?
ਹਾਂ ਹਾਂ।
ਠੀਕ ਆ।
ਹਾਂ, ਠੀਕ ਆ। ਇਹ ਸਾਰੇ ਰਾਤ ਨੂੰ 10 ਡੰਗਰ ਦਵੱਲਦੇ ਫਿਰ।
ਬਾਈ, ਮੇਰਾ ਤਾਂ ਸਾਹ 'ਚ ਸਾਹ ਨਹੀਂ ਰਲਦਾ ਬਾਈ।
ਹੋਰ ਵੀ ਸਾਡਾ ਵੀ।
ਬਾਈ, ਜਦੋਂ ਉਹਨੇ ਅੱਖਾਂ ਖੋਲੀਆਂ, ਮੇਰਾ ਤਾਂ ਦਿਲ ਹੀ ਬਾਹਰ ਆ ਗਿਆ ਬਾਈ।
ਬਾਈ, ਅੱਗ ਲਾਓ ਜ਼ਮੀਨ ਜੂਨ ਵੀਰੇ, ਬਚ ਕੇ ਤਾਂ ਹੋਰ ਨੱਪ ਲਾਂਗੇ, ਛੱਡੋ ਪਰੇ ਖੇੜਾ।
ਬਾਈ, ਜਾਨ ਪਿਆਰੀ ਆ ਜੀ, ਜ਼ਮੀਨ ਨਹੀਂ ਪਿਆਰੀ ਹੈਗੀ।
ਹਾਂ, ਹੋਰ ਕੀ, ਆਪਾਂ ਦੇਖਦੇ ਆਂ।
ਜੇ ਬਾਈ ਇਹਨੂੰ ਪਤਾ ਲੱਗ ਜਾਂਦਾ ਵੀ ਆਪਾਂ ਇਹਨੂੰ ਮਾਰਨ ਆਏ ਆ, ਆਪਣਾ ਤਾਂ ਬੰਨਿਆ ਗਿਆ ਸੀ ਅੱਜ ਮੱਕੂ।
ਹੋਰ ਕੀ ਬਾਈ।
ਪਿਛਲੀ ਵਾਰ ਗੁਬਰੇ, ਪਿਛਲੀ ਵਾਰ ਦੇਖਿਆ ਕਿਵੇਂ ਮੱਕੂ ਬੰਨਿਆ ਸੀ ਉਹਨੇ।
ਹਾਂ, ਵੀਰੇ ਨੇ ਕੁੱਟ ਕੁੱਟ ਕੇ ਉੱਥੇ ਭਜਾਈ ਸੀ।
ਉਹ ਹਾਂ ਭਾਈ, ਤੁਸੀਂ ਉਰੇ ਕਿਵੇਂ ਖੜੇ ਹੋ?
ਬਾਈ, ਚਹਿਲ ਨੂੰ ਮਾਰਨ
ਚਹਿਲ ਨੂੰ ਮਾਰਨ ਆਏ ਸੀ।
ਕਿਉਂ? ਉਹ ਯਾਰ, ਤੁਸੀਂ ਕਿਹਦੇ ਮਗਰ ਲੱਗੇ ਹੋ? ਤਾਂ ਇੰਨਾ ਘੈਂਟ ਬੰਦਾ ਯਾਰ, ਦਿਲ ਦਾ ਸਾਫ਼ ਬੰਦਾ, ਨਾਲ ਖੜਨ ਵਾਲਾ ਬੰਦਾ ਯਾਰ। ਉਹ ਤੁਸੀਂ ਇਹਦੀ ਚੜ੍ਹਾਈ ਤੋਂ ਲੋਕ ਮੱਚਦੇ ਨੇ, ਤਾਂ ਇਹਨੂੰ ਨਵੇਂ ਨਵੇਂ ਬੰਦੇ ਲੱਭਦੇ ਆ ਵੀ ਇਹਨੂੰ ਮਰਾ ਦਈਏ ਕਿਸੇ ਤਰੀਕੇ ਨਾਲ ਆਪਾਂ। ਇਹਦੀ ਚੜ੍ਹਾਈ ਤੋਂ ਲੋਕ ਮੱਚਦੇ ਨੇ, ਦਿਲ ਦਾ ਸਾਫ਼ ਆ ਬੰਦਾ, ਹਰੇਕ ਨਾਲ ਖੜਦਾ ਹੈ ਇਹ ਬੰਦਾ। ਯਾਰੀ ਲਾ ਕੇ ਦੇਖੋ ਉਹ ਬੰਦੇ ਨਾਲ, ਤਾਂ ਤੁਹਾਨੂੰ ਪਤਾ ਲੱਗੂਗਾ। ਦੁਸ਼ਮਣੀ ਪਾ ਕੇ ਤੁਸੀਂ ਕੁਝ ਨਹੀਂ ਖੱਟਣਾ ਹੈਗਾ, ਝੱਗਾ ਚੋੜੇ ਕਰਾਉਂਗੇ ਦੁਸ਼ਮਣੀ ਪਾ ਕੇ ਬੰਦੇ ਨਾਲ। ਕਿਸੇ ਨੂੰ ਚੰਗਾ ਕਹੇ ਬੰਦਾ, ਨਾ ਕਿਸੇ ਨੂੰ ਮਾੜਾ ਕਹੇ ਉਹ ਬੰਦਾ। ਦਿਲ ਦਾ ਸਾਫ਼ ਆ ਬੰਦਾ, ਕਦੇ ਉਹ ਬੰਦੇ ਨਾਲ ਵਰਤ ਕੇ ਦੇਖੋ ਵੀਰੇ, ਤਾਂ ਤੁਹਾਨੂੰ ਪਤਾ ਲੱਗੂਗਾ। ਜੇ ਇੰਨੇ ਹੀ ਉਹਨਾਂ 'ਚ ਦਮ ਆ, ਬੰਦੇ ਨੂੰ ਮਰਾਉਣ ਨੂੰ ਫਿਰਦੇ ਆ, ਤਾਂ ਆਪ ਲੈ ਲੈਣ ਪੰਗਾ, ਆਪ ਕਿਉਂ ਨਹੀਂ ਆਉਂਦੇ? ਤੁਹਾਡੇ ਵਰਗੇ ਨੌਜਵਾਨ ਮੁੰਡਿਆਂ ਨੂੰ ਭੜਕਾ ਕੇ ਪੰਗਾ ਪਾਉਣ ਨੂੰ ਫਿਰਦੇ ਆ, ਤੁਹਾਡੀ ਦੁਸ਼ਮਣੀ ਪੈ ਜਾਣੀ ਆ ਵੀਰੇ। ਮੈਂ ਤੁਹਾਨੂੰ ਦੱਸਤਾ, ਤੁਹਾਡਾ ਸਾਰੀ ਜ਼ਿੰਦਗੀ ਖਰਾਬ ਹੋ ਜਾਣੀ ਆ ਤੁਹਾਡੀ ਉਹ ਬੰਦੇ ਨਾਲ ਪੰਗਾ ਲੈ ਕੇ, ਫਿਰ ਦੇਖ ਲਓ।
ਸ਼ੁਕਰ ਆ ਬਾਈ ਤੈਂ ਦੱਸਤਾ, ਸਾਨੂੰ ਪਤਾ ਨਹੀਂ ਇਹ ਗੱਲ ਬਾਰੇ।
ਆਪਣਾ ਨਿਕਲ ਜਾਓ ਉਹਦੇ ਉੱਠਣ ਤੋਂ ਪਹਿਲਾਂ।
ਠੀਕ ਆ ਬਾਈ।
ਦੇਖ ਲਓ, ਨਹੀਂ ਫਿਰ ਖੇਤਾਂ 'ਚ ਹੀ ਭਜਾਊਗਾ ਫਿਰ।
ਧੰਨਵਾਦ ਤੇਰਾ ਵੀਰੇ।